ਇਹ ਹਾਈਵੇ ਹੈ ਜੀ ਆਪਣਾ ਚੀਮਿਆਂ ਵਾਲਾ, ਬਰਨਾਲਾ ਜੇਲ੍ਹ ਦੇ ਕੋਲ। ਇਹ ਸਕੂਲ ਦੇ ਕੋਈ ਮੁੰਡੇ ਨੇ, ਨਾਲੇ ਬੁਲਟਾਂ ਦੇ ਪਟਾਕੇ, ਨਾਲੇ ਗੱਡੀਆਂ ਚੋਂ ਬਾਹਰ ਸਟੰਟ ਕਰਦੇ ਜਾ ਰਹੇ ਆ। ਐਸਐਸਪੀ ਬਰਨਾਲਾ ਨੂੰ ਬੇਨਤੀ ਆ, ਇਹਨਾਂ ਤੇ ਕਾਰਵਾਈ ਕਰੋ ਤੇ ਪਰਚਾ ਦੇ ਕੇ ਇਹਨਾਂ ਨੂੰ ਅੰਦਰ ਸਿੱਟੋ।
ਕੁਝ ਦਿਨ ਪਹਿਲਾਂ ਸਾਨੂੰ ਜਿਹੜੀ ਇੱਕ ਆਨਲਾਈਨ ਵੀਡੀਓ ਮਿਲੀ ਸੀ, ਜਿਹਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਨੇ, ਸਕੂਲ ਦੇ ਬੱਚੇ ਨੇ, ਸਕੂਲ ਦੇ ਯੂਨੀਫਾਰਮਾਂ ਦੇ ਵਿੱਚ ਉਹ ਬੁਲਟ ਤੇ ਪਟਾਕੇ ਵਗੈਰਾ ਪਾ ਰਹੇ ਸੀਗੇ ਤੇ ਪਲੱਸ ਉਹ ਜਿਹੜੀਆਂ Reels ਵਗੈਰਾ ਬਣਾ ਰਹੇ ਸੀ ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ। ਤੇ ਸਾਨੂੰ ਪਹਿਲਾਂ ਵੀ ਕਾਫੀ ਕੰਪਲੇਂਟਸ ਆਈਆਂ ਸੀਗੀਆਂ ਕਿ ਜਿਹੜੇ ਨੌਜਵਾਨ ਬੱਚੇ ਨੇ ਇੱਦਾਂ ਸੜਕਾਂ 'ਤੇ ਹੁੱਲੜਬਾਜ਼ੀ ਕਰਦੇ ਨੇ, ਪਟਾਕੇ ਪਾਉਂਦੇ ਨੇ ਆਮ ਪਬਲਿਕ ਨੂੰ, ਜਿਹਦੇ ਕਰਕੇ ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਤਾਂ ਸਾਡੇ ਜਿਹੜੇ ਮਾਨਯੋਗ ਐਸ ਐਸ ਪੀ ਸਾਹਿਬ ਨੇ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਪਾਲਣਾ ਕਰਦੇ ਹੋਏ ਇਹਨਾਂ 'ਤੇ ਐਕਸ਼ਨ ਲਿਆ। ਤਾਂ ਥਾਣਾ ਸਦਰ ਦੇ ਅੰਡਰ ਚੌਂਕੀ ਪੈਂਦੀ ਹੈ, ਚੌਂਕੀ ਪੱਖੋਕੇ ਕਲਾਂ, ਜਿਸ ਦੇ ਇੰਚਾਰਜ ਹੈਗੇ ਐਸ I Baljinder Singh ji ਨੇ। ਤਾਂ ਇਹ ਜਿਹੜੇ ਹੈਗੇ ਉਹਨਾਂ ਨੇ ਤੁਰੰਤ ਹੀ ਇਸ ਜਿਹੜੇ ਹੈਗੇ ਨੇ ਬੱਚੇ ਸੀਗੇ ਜਿਹੜੇ ਕਰ ਰਹੇ ਸੀਗੇ ਇੱਦਾਂ ਦਾ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਕਰਕੇ ਜੀ ਜਿਹੜੀਆਂ ਹੈਗੇ ਨੇ ਤਿੰਨ ਬੁਲਟ ਮੋਟਰਸਾਈਕਲ ਸੀਗੇ ਇਹ ਤੇ ਦੋ ਗੱਡੀਆਂ ਸੀਗੀਆਂ, ਤਾਂ ਉਹਨਾਂ ਦਾ ਜਿਹੜਾ ਐਜ ਏ ਪਰ ਲਾਅ ਹੈ, ਕਾਨੂੰਨ ਦੇ ਅਨੁਸਾਰ ਜਿਹੜੀ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਗਈ, ਉਹਨਾਂ ਦੇ ਚਲਾਨ ਕੱਟੇ ਗਏ ਤੇ ਪਲੱਸ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਤਾਂ ਕਿ ਉਹ ਅੱਗੇ ਤੋਂ ਇੱਦਾਂ ਨਾ ਕਰਨ। ਇਸ ਤੋਂ ਇਲਾਵਾ ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਤੇ ਵੈਸੇ ਵੀ ਅਸੀਂ ਨੌਜਵਾਨ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਉਹ ਬਾਈਕ ਵਗੈਰਾ ਚਲਾਉਂਦੇ ਨੇ ਤਾਂ ਉਹ ਇੱਦਾਂ ਦੇ ਸਟੰਟਬਾਜ਼ੀਆਂ ਨਾ ਕਰਨ, ਕਿਉਂਕਿ ਇੱਦਾਂ ਦੀਆਂ ਸਟੰਟਬਾਜ਼ੀਆਂ ਕਰਦੇ ਸਮੇਂ ਜਾਂ ਬੁਲਟ ਦੇ ਪਟਾਕੇ ਪਾਉਂਦੇ ਸਮੇਂ ਜਾਂ ਜਿਹੜੀਆਂ ਅੱਜ ਕੱਲ੍ਹ ਇੰਸਟਾਗ੍ਰਾਮ ਲਈ ਰੀਲਾਂ ਬਣਾ ਰਹੇ ਨੇ, ਤਾਂ ਉਸ ਸਮੇਂ ਜਿਹੜੇ ਬਹੁਤ ਖਤਰਨਾਕ ਹਾਦਸੇ ਵਾਪਰ ਜਾਂਦੇ ਨੇ। ਕਈ ਵਾਰ ਉਹਨਾਂ ਦੇ ਖੁਦ ਦੇ ਐਕਸੀਡੈਂਟ ਹੋ ਜਾਂਦੇ ਨੇ ਜਾਂ ਕਈ ਵਾਰੀ ਉਹ ਨਾਲ ਕਿਸੇ ਹੋਰ ਅੱਗੇ ਕਿਸੇ ਵਹੀਕਲ ਦੇ ਐਕਸੀਡੈਂਟ ਹੋ ਜਾਂਦੇ ਨੇ, ਤਾਂ ਉਹਦੇ ਵਿੱਚ ਕਈ ਬੱਚਿਆਂ ਦੀਆਂ ਕੀਮਤੀ ਜਾਨਾਂ ਵੀ ਗਈਆਂ ਨੇ ਜਾਂ ਲਾ ਲਓ ਉਹਨਾਂ ਦੀ ਕੋਈ ਲਾਈਫ ਟਾਈਮ ਦੀ ਇੰਜਰੀ ਵੀ ਹੋ ਜਾਂਦੀ ਹੈ। ਤਾਂ ਇਹ ਸਾਡੀ ਅਪੀਲ ਹੈ ਕਿ ਉਹ ਇਹ ਚੀਜ਼ਾਂ ਨੂੰ ਬੰਦ ਕਰ ਦੇਣ, ਅਦਰਵਾਈਜ਼ ਜੇ ਉਹ ਇਹ ਚੀਜ਼ਾਂ ਨਹੀਂ ਬੰਦ ਕਰਨਗੇ ਤਾਂ ਐਜ਼ ਪਰ ਲਾਅ, ਕਾਨੂੰਨ ਦੇ ਅਨੁਸਾਰ ਜਿਹੜੀਆਂ ਵੀ ਉਹਨਾਂ ਦੀ ਬਣਦੀ ਕਾਰਵਾਈ ਉਹ ਅਮਲ ਲਿਆਂਦੀ ਵਿੱਚ ਅਮਲ ਦੇ ਵਿੱਚ ਲਿਆਂਦੀ ਜਾਏਗੀ। ਤਾਂ ਇਸ ਲਈ ਇੱਕ ਵਾਰ ਅਸੀਂ ਫਿਰ ਤੋਂ ਇਹਨਾਂ ਨੂੰ ਅਪੀਲ ਹੀ ਕਰ ਰਹੇ ਹਾਂ ਇੱਕ ਵਾਰ, ਕਿਉਂਕਿ ਇੱਕ ਵਾਰੀ ਅਸੀਂ ਚਾਹੁੰਦੇ ਹਾਂ ਵੀ ਮੋ ਇਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਤਾਂ ਕਿ ਜਿਹੜੇ ਬੱਚੇ ਨੇ ਉਸ ਚੀਜ਼ ਨੂੰ ਇਗਨੋਰ ਕਰਨ। ਬਟ ਜੇ ਫਿਰ ਵੀ ਕੋਈ ਨਹੀਂ ਕਰੇਗਾ ਜਾਂ ਹੁੱਲੜਬਾਜ਼ੀ ਕਰੇਗਾ, ਕੋਈ ਪਟਾਕੇ ਪਾਏਗਾ, ਟ੍ਰੈਫਿਕ ਨਿਯਮਾਂ ਦੀ ਜਿਹੜੀ ਉਲੰਘਣਾ ਕਰੇਗਾ, ਤਾਂ ਉਹ 'ਤੇ ਐਜ਼ ਪਰ ਲਾਅ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।